ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆ ਬੀਜੀ ਆ ਜੀ ਆਪਾਂ ਕੱਲ੍ਹ ਪਨੀਰੀ, ਇੱਕ ਕਿਆਰੀ PR 126 ਦੀ, ਤੇ ਬਾਕੀ ਪਰਲੀ ਪਨੀਰੀ ਵੀ ਆਪਣੀ ਵਧੀਆ ਹੋ ਚੱਲੀ। ਤਕਰੀਬਨ 35-40 ਕਿੱਲਿਆਂ ਦੀ ਪਨੀਰੀ ਹੋ ਜਾਣੀ ਆ ਆਪਣੀ ਆਹ ਮੋਟਰ ਤੇ। ਤੇ ਮੱਕੀ ਵੱਢ ਲਈ ਤੀ ਆਪਾਂ, ਫਰਸੀ ਕੰਡੇ ਤੇ ਲਾਇਆ ਏ ਤੀ। ਇਹ ਆਪਣੀ ਲੱਗੀ ਆ 1450 ਲੱਗੀ ਆ। ਝਾੜ ਦਿੱਤਾ ਏ, ਇਹ 1368 ਬੀਜ ਤੀ, ਝਾੜ ਆਇਆ ਏ 58 ਕੁਆਂਟਲ ਕਿੱਲੇ ਦੇ ਹਿਸਾਬ ਨਾਲ। ਬਾਕੀ ਦਿਖਾਉਂਦੇ ਆ ਤੁਹਾਨੂੰ ਪਨੀਰੀ ਵੀ ਕਿੱਦਾਂ ਦੀ ਖੜ੍ਹੀ ਆ, ਵੀ ਕਦੋਂ ਤਿਆਰ ਹੁੰਦੀ ਆ ਲਾਉਣ ਲਈ। ਆਹ ਥੋੜ੍ਹੀ ਜਿਹੀ ਘੱਟ ਜੰਮੀ ਆ ਪਨੀਰੀ, ਇਹ ਥੋੜ੍ਹੀ 10 ਕੁ ਵਜੇ ਬੀਜੀ ਤੀ, ਧੁੱਪਾਂ ਕਰਕੇ ਜ਼ਮੀਨ ਤੀ ਗਰਮ, ਉਹਦੇ ਕਰਕੇ ਤੂਈਆਂ ਜਲ ਗਈਆਂ ਮਾੜੀਆਂ ਮੋਟੀਆਂ। ਦੇਖੋ ਜਿੰਨੀ ਕੁ ਹੋਊਗੀ ਉਨੀ ਕੁ ਸਹੀ। ਤੇ ਬਾਕੀ ਆਹ ਆਪਾਂ ਸਵੇਰੇ ਸਾਝਰੇ ਬੀਜਦੇ ਹੁੰਦੇ ਤੀ, ਇਹ ਸਾਰੀ ਉਹ ਵਧੀਆ ਖੜ੍ਹੀ ਆ ਪੂਰੀ ਟੌਪ ਦੀ। ਦੇਖੋ ਆਹ ਪਨੀਰੀ ਖੜ੍ਹੀ ਐਨ ਪੂਰੀ ਵਧੀਆ ਇੱਕ ਨੰਬਰ। ਬਾਕੀ ਅੱਜ ਸ਼ਾਮ ਨੂੰ ਯੂਰੀਆ ਪਾਉਣੇ ਆ, ਇਹ 'ਚ ਮਾੜਾ ਮਾੜਾ ਛਿੱਟਾ ਦਿੰਨੇ ਆ ਯੂਰੀਏ ਦਾ ਗਿੱਲੇ ਗਿੱਲੇ 'ਚ। ਅੱਜ ਆਪਾਂ ਭਰੀ ਨਹੀਂ ਹੈਗੀ। ਤੇ ਆਹ ਦੋਨੇ ਕਿਆਰੀਆਂ ਤਿਆਰ ਨੇ ਲਾਉਣ ਨੂੰ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਬੀਜੀ ਤੀ ਇੱਧਰਲੀ, ਆਹ ਵੀ ਦੇਖੋ ਲੱਗਣ ਨੂੰ ਤਿਆਰ ਆ। ਇਹ ਹੋ ਚੱਲੀ ਤਕਰੀਬਨ ਆਪਣੀ ਪੂਰੀ ਲੱਗਣ ਵਾਲੀ ਐਨ। ਅੱਜ ਹੋ ਗਈ 15 ਤਰੀਕ, 20 ਕੁ ਦਿਨ ਦੀ ਪੌਦ ਹੋ ਚੱਲੀ ਇਹ ਆਪਣੀ, 19-20 ਕੁ ਦਿਨ ਦੀ। ਬਾਕੀ ਇੱਕ ਕਿਆਰੀ ਉਰੇ ਹੋਰ ਬੀਜਦੇ ਆ ਪਨੀਰੀ ਦੀ, ਵੀ ਉਰੇ ਇੱਧਰ ਮੋਟਰਾਂ ਤੇ ਆਪਣੀ ਘਟੇ ਨਾ ਪਨੀਰੀ। ਤੇ ਆਹ 77 ਬੀਜੀ ਤੀ, ਇਹ ਵੀ ਜੰਮੇ ਜੀ ਵਧੀਆ 2 ਕੁ ਕਿੱਲਿਆਂ ਦੀ। ਤੇ ਗਰਮੀ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਐਤਕੀ ਪਨੀਰੀਆਂ ਵੀ ਸਹੀ ਨਹੀਂ ਹੋਈਆਂ, ਜੰਮੀਆਂ। ਤੇ ਬਾਕੀ ਝਾੜ ਵੀ ਮੱਕੀਆਂ ਦੇ ਘੱਟ ਨੇ ਪਿਛਲੇ ਸਾਲ ਨਾਲੋਂ। ਜੇ ਮੱਕੀਆਂ ਟਾਈਮ ਮੀਂਹ ਮੂੰਹ ਪੈ ਜਾਂਦਾ, ਵਧੀਆ ਹੋਣਾ ਤੀ ਤੇ ਵਧੀਆ ਝਾੜ ਰਹਿਣੇ ਤੀ। ਤੇ ਮੀਂਹ ਦੇ ਕਾਰਨ ਕਰਕੇ ਝਾੜ ਘੱਟੇ ਨੇ ਐਤਕੀ ਮੱਕੀਆਂ ਦੇ। ਜਿਹੜੀ ਮੱਕੀ 60, 62, 65 ਕੁਆਂਟਲ ਨਿਕਲਦੀ ਤੀ, ਉਹ 55 ਤੋਂ 58 ਕੁਆਂਟਲ ਤੱਕ ਰਹਿ ਗਈ। ਬਾਕੀ ਪੌਦਣ ਵੱਢੇ ਨੇ, 22-25 ਕਿੱਲੇ ਵੱਢ ਲਏ ਮੱਕੀ ਦੇ। ਹੁਣ ਵੱਢਾਂਗੇ 20 ਤੋਂ ਬਾਅਦ। ਤੇ ਇਹਨੂੰ ਅੱਗ ਲਾ ਕੇ ਕੱਲ੍ਹ ਨੂੰ ਖੇਤ ਨੂੰ, ਤੇ ਫਿਰ ਵਾਹ ਬੂਹ ਕੇ ਪਾ ਕੇ ਵੱਟਾਂ ਛੱਡਾਂਗੇ ਪਾਣੀ।
ਬਾਕੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਏਰੀਏ 'ਚ ਕੀ ਰੇਟ ਆ ਚੱਲਦਾ ਮੱਕੀ ਮੁੱਕੀ ਦਾ, ਕੀ ਗੱਲਬਾਤ ਆ, ਜ਼ਰੂਰ ਦੱਸਿਓ। ਆਏ ਆ ਜੀ ਸਰਹੰਦ ਬੈੜ ਲੈਣ, ਉਰੇ ਆਪਣੇ ਬਣੇ ਬਣੇ ਬਣਾਏ ਮਿਲ ਜਾਂਦੇ ਨੇ। ਆਪਾਂ ਲੈਣੇ ਨੇ 13 ਦੇ ਟਾਇਰਾਂ ਵਾਸਤੇ ਬੈੜ, ਦਿਖਾ ਰਹੇ ਨੇ ਬਾਬੂ ਜੀ।
ਆਹ 16 ਦੇ, ਇੱਥੇ ਹੁਣ 13 ਦੇ ਕਿਹੜੇ ਪਏ ਨੇ, ਮੈਂ ਦਿਖਾ ਦੂੰਗਾ। ਅਸੀਂ ਬਰਾਬਰ ਖੜੇ ਆ।
ਪਰੇ ਪਿਆ 13।
ਆ ਸਾਰਿਆਂ ਤੋਂ ਛੋਟਾ ਜੀ ਪਹਿਲੇ ਨੰਬਰ ਤੇ ਆਹ ਜੀ। ਆਹ ਨੇ 13 ਦੇ ਟਾਇਰਾਂ ਦੇ, 22,000 ਦੇ ਕਹਿੰਦੇ ਨੇ। ਬਾਕੀ ਆਪਾਂ ਲੈ ਕੇ ਜਾਣੇ ਨੇ, ਤਿੰਨ ਜੋੜੇ ਲੈਣੇ ਨੇ ਬੈੜਾਂ ਦੇ, ਇੱਕ 14 ਦੇ ਟਾਇਰਾਂ ਵਾਲੇ। ਬਾਕੀ ਦਿਖਾਉਂਦੇ ਆ ਤੁਹਾਨੂੰ, ਦੱਸਦੇ ਆ ਰੇਟ ਰੂਟ ਵੀ ਕਿੰਨਾ ਵਜਨ ਆ ਇਹਨਾਂ 'ਚ, ਕੀ ਗੱਲਬਾਤ ਆ। ਤੇ ਨਾਲ ਟਿੱਕੀਆਂ ਜਿਹੀਆਂ ਲੈਣੀਆਂ ਜਿਹੜੀਆਂ ਰਿੰਮਾਂ ਤੇ ਵੈਲਡਿੰਗ ਹੁੰਦੀਆਂ ਨੇ, ਉਰੇ ਲੱਗਦੀਆਂ ਨੇ, ਉਹ ਵੀ ਲੈਣੇ ਆ। ਆਹ 14 ਦੇ ਟਾਇਰਾਂ ਦੀਆਂ ਨੇ, ਹੈਂ?
16 ਦੇ ਨੇ।
16 ਦੇ ਨੇ ਇਹ? ਠੀਕ ਹੈ ਜੀ। ਦੇ ਨੇ ਇਹ। ਬਹੁਤ ਫਰਕ ਆ, ਹੈਗਾ 4 ਉਂਗਲ ਦਾ ਇਹ 'ਚ। ਚਾਰ ਦਾ ਹੀ ਆ ਮੰਨ ਲਾ, ਚਾਰ ਕੁ ਦਾ ਹੀ ਆ। ਇਹ ਕਿੰਨੇ ਦੇ ਨੇ ਬਾਬੂ ਜੀ? 16 ਦੇ ਟਾਇਰਾਂ ਵਾਲਾ ਜੀ? 24 ਦੇ ਜੀ। 2000 ਦਾ ਫਰਕ ਹੈ ਜੀ ਦੂਜਿਆਂ ਨਾਲੋਂ।
ਨਹੀਂ, ਇਹ ਤੇ 14 ਦੇ ਟਾਇਰ ਨੇ।
ਬਾਕੀ
ਇਹਦੇ ਨਾਲੋਂ ਦਰਮਿਆਨਾ ਹੈ।
ਮਾਲ ਵਧੀਆ ਲੱਗਿਆ ਹੋਇਆ ਬੈੜਾਂ ਨੂੰ, ਭਾਰੀ ਹੋਣਗੇ ਪੂਰੇ। ਤੇ ਆਪਣੇ ਮੱਕੀ ਦਾ ਗਾਹਣ ਕਰਨ ਨੂੰ ਬੈੜ ਜ਼ਰੂਰੀ ਨੇ। ਤੇ ਬਾਕੀ ਇਹ ਪੁਰਾਣੇ ਬੀਜ ਵਿੱਚ ਕੱਟ ਲੈਂਦੇ ਨੇ, ਉਹ ਵੀ ਪੁੱਛ ਲੈਂਦੇ ਆਪਾਂ। ਆਪਣੇ ਕੋਲ ਪੁਰਾਣੇ ਹੀ ਪਏ ਨੇ, ਉਹ ਕਟਾ ਦਾਂਗੇ ਵਿੱਚ। ਜੱਸੂ ਦੇਖ ਰਹੇ ਆ।
ਬੜਾ ਹੈ, ਇਹਦੇ ਨਾਲੋਂ ਛੋਟਾ।
ਮੀਡੀਅਮ ਆ, ਇੱਥੇ ਕੁ ਆ ਗਿਆ ਮੰਨ ਲਾ।
ਉਹ 2.75 ਇੰਚੀ ਹੈ, ਇਹ ਹੈਗਾ 46.5।
ਇਹ ਸਾਢੇ ਇਹ 44.5, ਉਹ 2.75, 1.5 ਇੰਚ ਦਾ ਫਰਕ ਆ।
44.5।
1.5 ਇੰਚ ਦਾ।
ਹੈਂ?
1.5 ਇੰਚ ਦਾ ਫਰਕ ਆ 14 ਤੇ 16 ਦਾ।
ਫਿਰ ਰੇਟ ਦਾ ਯਾਰ ਜਮਾਂ ਹੀ ਫਰਕ ਨਹੀਂ। ਆਹ ਕਿੰਨੇ ਛੋਟੇ ਨੇ, ਆਹ ਕਿੱਡੇ ਬੜੇ ਨੇ। ਫਰਕ 2000 ਰੁਪਏ ਦਾ ਹੈ।
ਮਟੀਰੀਅਲ ਦਾ।
ਆ ਮਟੀਰੀਅਲ ਤਾਂ ਸੇਮ ਆ ਸਾਰੀ।
ਭੋਲੇ ਆਹੀ ਵੱਧ ਲੱਗੀ ਆ, ਬਾਕੀ ਦਾ
ਗਲਾਈ, ਹਾਂ, ਗਲਾਈ ਯਾਰ ਆਹ ਜ਼ਿਆਦਾ ਲੱਗੀ ਹੋਈ ਆ।
ਆਹ ਦੋ ਵੱਧ ਹੋਣਗੀਆਂ, ਆਹ ਦੋ ਵੱਧ ਹੋਣਗੀਆਂ।
ਆਹ ਹੀ ਜਿਹੜੀ ਚੌੜਾਈ ਲੋਟ ਲੱਗੀ।
ਤਿੰਨ ਵੱਧ ਨੇ, ਚਾਰ ਵੱਧ ਗਏ।
ਕਹਿ ਵੀ ਜਾਇਜ਼ ਜਾਇਜ਼ ਕਰ ਲਓ, ਫਿਰ ਦੇਖ ਲੈਂਦੇ ਆ, ਲੈ ਲੈਂਦੇ ਆ। ਬਾਕੀ ਕਰ ਚਾਚੇ ਗੱਲ ਤੂੰ ਵੀ।
ਬਾਕੀ ਦਿਖਾਉਣੇ ਆ ਤੁਹਾਨੂੰ।
500 ਦਾ ਦੇ ਰੁਪਈਆ ਮੇਰੇ। ਉਹ ਜੋ ਪਿੱਲੇ ਉਹਨਾਂ ਕੋਈ ਟਰਾਲੀ ਪੁੱਛ ਲੈ, ਪਿੱਲੇ ਉਹਨਾਂ ਦੀ ਕੋਈ ਆਉਂਦੀ ਆ, ਫਿਰ ਚੱਲ ਲਦਾ ਦਾਂਗੇ।
ਅੱਛਾ, ਹਾਂ, ਜਦੇ।
ਲੈ ਲਈ ਜੀ ਆਪਾਂ ਬੈੜ, ਇਹਨਾਂ ਨੇ ਦਿੱਤੇ ਨੇ ਆਪਾਂ ਨੂੰ 21,900 ਚ 100 ਰੁਪਏ ਛੱਡਿਆ ਏ। ਤੇ ਬਾਕੀ ਹੋਰ ਪਾਸੇ ਵੀ ਟਰਾਈ ਕਰਿਆ ਦੀ ਆਪਾਂ, ਇਹੀ ਰੇਟ ਆ ਸਾਰੇ ਪਾਸੇ ਸਰਹੰਦ ਚ।
ਸਲਾਣੀ ਦਾ ਜਿਹੜਾ ਆਪਣਾ ਗੋਬਿੰਦਗੜ੍ਹ ਤੋਂ ਮਲੋਹ ਰੋਡ ਜਾਂਦਾ।
ਹਾਂ ਹਾਂ,
ਉਹਦੇ ਪਿੱਛੇ ਪੈਂਦਾ ਸਲਾਣੀ ਮੈਂ ਕਹਿੰਦਾ।
ਗੋਬਿੰਦਗੜ੍ਹ ਤੋਂ ਮਲੋਹ ਰੋਡ ਜਾਂਦਾ ਪੈਂਦਾ ਜਿਹੜਾ ਇਹ।
ਹਾਂ।
ਸੂਰਾਂ ਦਾ ਅੱਡਾ ਲੰਘ ਕੇ ਜਾਂ ਸਲਾਣੀ ਦਾ ਅੱਡਾ ਆਉਂਦਾ।
ਹਾਂ। ਅੱਛਾ।
ਫੋਨ ਕਰ ਲਈ ਮੈਨੂੰ, ਫੋਨ ਨੰਬਰ ਹੋਊਗਾ ਇਹਨੂੰ ਦੇ ਦੀ। ਕਿਰਾਇਆ ਕਿੰਨਾ? 500 ਕਹਿੰਦਾ ਸੀ। ਆਇਆ ਉੱਧਰ ਲਿਆ ਲਣਦਾਰਾ, ਆਇਆ ਉੱਧਰ ਲਿਆ, ਪਿੱਛੇ ਜਗ੍ਹਾ ਹੈਗੀ ਆ। ਇੱਧਰ ਪਏ ਨੇ ਹੈ ਹੋਰ ਪਿੱਛੇ ਨੂੰ ਰਾਹ ਹੈਗਾ ਹੈ ਆ, ਪਿੱਛੇ ਨੂੰ ਰਾਹ, ਉਹਨੂੰ ਕਹਿੰਦਾ ਪਿੱਛੇ ਨੂੰ ਭੇਜ ਦੇ। ਕਿੱਥੇ ਖੜੇ ਨੇ 13 ਦੇ? ਲਾਗੇ ਦੀ ਆਪਾਂ ਬਾਉਣ ਪਿੰਡ ਵਾਲੀ ਮੋਟਰ ਤੇ ਅੱਗ ਲਾਤੀ ਦੀ ਆਪਾਂ ਕੱਲ, ਜਿਹੜਾ ਮੱਕੀ ਦਾ ਸਮਾਨ ਪੱਤਾ ਆ ਤੀ ਸਾਰੇ ਨੂੰ। ਖੇਤ ਹੋ ਗਏ ਸਾਫ਼ ਤੇ ਛੱਲੀ ਦੀ ਚਗਾਈ ਵੀ ਹੋ ਗਈ, ਆਪਾਂ ਕਰ ਲਈ ਤੀ ਸਾਰੇ ਖੇਤਾਂ ਚੋਂ, ਉਹ ਪਰੇ ਤੱਕ ਚਗਾਈ ਹੋ ਗਈ। ਤੇ ਹੁਣ ਹੈਰੋ ਨਾਲ ਵਾਹਾਂਗੇ ਦੋ ਵਾਰ, ਤੇ ਕੇਰਾਂ ਅੱਜ ਵਾਹ ਦਾਂਗੇ, ਕੇਰਾਂ ਕੱਲ੍ਹ ਨੂੰ ਵਾਹ ਦਾਂਗੇ, ਤੇ ਫੇਰ ਵਢਾਉਣੇ ਆ ਗਾਹਾਂ ਵਾਲੀਆਂ ਮੱਕੀ। ਤੇ ਛੋਟੂ ਆ ਗਿਆ, ਚਗਾ ਦਈਏ ਇਹਨੂੰ ਪੰਡ। ਬਾਕੀ ਦਿਖਾਉਣੇ ਆ ਕੰਮਕਾਰ, ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਨਾਲੇ ਬੈੜ ਲੈ ਕੇ ਆਏ ਆ ਸਰਹੰਦ ਤੋਂ, 21,900 ਰੁਪਏ ਦਿੱਤੇ ਨੇ ਬੈੜ। ਵੀਡੀਓ ਵਿੱਚ ਐਡ ਕਰੀ ਹੋਈ ਆ, ਤੁਸੀਂ ਦੇਖ ਲਈ ਹੋਣੀ ਆ। ਤੇ ਬਾਕੀ
ਤੇਰੀ ਤੇ ਮੂੰਹ ਨਹੀਂ ਪਾਇਆ।
ਇੱਕ ਟਰੈਕਟਰ ਹੋਰ ਆਉਂਦਾ, ਦੋਏ ਟਰੈਕਟਰਾਂ ਨਾਲ ਵਾਹੁੰਦੇ ਆ। ਲਾਗੇ ਦੀ ਆਪਾਂ ਵਾਹੁਣ, ਚੱਲਦਾ ਕੰਮ ਕਾਰ। 10-10 ਦੀ ਹੈਰੋਂ ਅੰਦਰ ਬੈਲ ਤੇ ਦੂਰ ਲਾ ਦਾਂਗੇ ਹੈਰੋਂ ਨਾਲ, ਫੇਰ ਵੱਟਾਂ ਵਾਲੀਆਂ ਜਗ੍ਹਾ ਤੇ ਦੂਰੀ ਦੀਰੀ ਹੈਰੋਂ ਮਾਰ ਕੇ ਫਿਰ ਪਾਵਾਂਗੇ ਕੱਲ੍ਹ ਨੂੰ ਵੱਟਾਂ। ਤੇ ਉਦੋਂ ਅਗਲੇ ਦਿਨ ਪਾਣੀ ਛੱਡ ਦਾਂਗੇ, ਫਿਰ ਲੱਗਦੇ ਆ ਜੀਰੀ ਦੀ ਸ਼ੁਰੂਆਤ ਕਰਦੇ ਆ ਆਪਾਂ ਵੀ ਲਾਉਣ।
ਮਾਰਦਾ 69 ਪੂਰਾ ਜ਼ੋਰ ਹੈਰੋਂ ਤੇ। ਖੇਤ ਆ ਥੋੜਾ ਜਿਹਾ ਸੁੱਕਿਆ ਹੋਇਆ ਤੇ ਗਰਦ ਬਹੁਤ ਜ਼ਿਆਦਾ ਉੱਡਦੀ ਆ। ਤੇ ਆ ਬਸ ਟੰਡਲ ਜੀ ਖੜੇ ਨੇ ਇਕੱਲੇ ਮੱਕੀ ਦੇ, ਬਾਕੀ ਦਾ ਸਾਰਾ ਹੀ ਮਾਲ ਜਲ ਗਿਆ ਸੀ। ਪੜਦੇ ਪੁੜਦੇ ਤੇ ਟਾਂਡੇ ਟੂੰਡੇ ਜੇ ਮੱਕੀ ਦੇ ਸਾਰਾ ਕੁਝ ਜਲ ਗਿਆ ਸੀ, ਸਾਫ਼ ਆ। ਤੇ ਆ ਚਾਰ ਵਾਲੀ ਮੱਕੀ ਹਲੇ ਆਪਣੀ ਤਿਆਰ ਹੋਈ ਨਹੀਂ, ਇਹ ਵੱਢੀ ਜਾਊਗੀ ਜੁਲਾਈ 'ਚ ਜਾ ਕੇ ਪਹਿਲੇ ਹਫਤੇ, ਫਿਰ ਇਹ ਵੀ ਵਢਾਵਾਂਗੇ। ਇਹ ਚੱਲਦਾ ਏ ਪਾਵਰ ਮੋਡ 'ਚ ਚੱਲਦਾ ਏ 1600 ਚੱਕਰ ਤੇ। ਤੇ ਤੇਲ ਖਰਚਾ ਹਿਸਾਬ ਦਾ ਹੀ ਆ ਇਹਦਾ ਟਰੈਕਟਰ ਦਾ, ਉਹੀ ਕਿੱਲੇ ਕੁ ਦਾ 2-2.5 ਲੀਟਰ ਤੇਲ ਖਾਂਦਾ ਏ, 2, 2.5, 2.25 ਇੱਥੇ ਖਾ ਰਿਹਾ ਏ। ਸਮਝ ਲਓ ਆਪਾਂ 2.5 ਕਿੱਲਿਆਂ ਦਾ ਗੇੜ ਵਾਹਤਾ। ਦੇਖੋ ਫੁੱਲ ਕਰਾਈ ਦੀ ਟੈਂਕੀ, ਸੂਈ ਵੀ ਨਹੀਂ ਹਿਲਾਈ ਹਲੇ ਟਰੈਕਟਰ ਨੇ, ਸੂਈ ਵੀ। ਤੇ ਤੇਲ ਖਰਚਾ ਵੀ ਹਿਸਾਬ ਦਾ, ਵਿੱਚ ਕਹੀ ਜਾਂਦੇ ਨੇ ਵੀ ਤੇਲ ਬਹੁਤ ਖਾਂਦੇ ਨੇ 69, ਸਵਰਾਜ ਟਰੈਕਟਰ ਵੀ ਤੇਲ ਬਹੁਤ ਖਾਂਦਾ ਏ। ਜਮਾਂ ਹੀ ਖਰਚਾ ਨਹੀਂ ਹੈਗਾ ਟਰੈਕਟਰ ਦਾ, ਤੇ ਵਧੀਆ ਜ਼ੋਰ ਮਾਰਦਾ, ਵਧੀਆ ਤੋਰਾ ਏ। ਬਾਕੀ ਕਮੈਂਟਾਂ 'ਚ ਰਾਏ ਦਿਓ ਆਪਣੀ ਆਪਣੀ ਵੀ ਕਿਵੇਂ ਚੱਲਦਾ, ਕੀ ਗੱਲਬਾਤ ਆ। ਨਾਲੇ ਆਪਣੇ ਮੂਹਰੇ ਵੇਟ ਨਹੀਂ ਪਾਏ ਹੋਏ, ਇਦਾਂ ਹੀ ਚੱਲਦਾ ਏ ਟਰੈਕਟਰ ਬਿਨਾਂ ਵੇਟਾਂ ਤੋਂ। ਖਾਲੀ ਟਰੈਕਟਰ ਏ 34 ਕੁਇੰਟਲ ਦਾ ਏ, ਤੇ ਟਰੈਕਟਰ ਦਾ ਵਜ਼ਨ ਏ ਬਹੁਤ ਜ਼ਿਆਦਾ ਹੋ ਜਾਂਦਾ ਏ, ਉਹਦੇ ਕਰਕੇ ਵੇਟਾਂ ਦੀ ਲੋੜ ਹੀ ਨਹੀਂ ਪੈਂਦੀ। ਉਹ ਦੇਖ ਲਓ, ਸਿਰੇ ਤੱਕ ਵਾਹੁਣਾ ਏ। ਰਾਤ ਦੇ 11-12 ਤਾਂ ਵੱਜੇ ਜਾਣਗੇ ਵਾਹੁੰਦਿਆਂ ਨੂੰ। ਤੇ ਇੱਕ ਟਰੈਕਟਰ ਆਉਂਦਾ ਹਲੇ ਆਪਣਾ, ਉੱਧਰ ਵਾਹੁੰਦਾ ਏ, ਬਾਕੀ ਕੁਛ ਮੱਕੀ ਲਾਉਣ ਗਏ ਹੋਏ ਨੇ ਰਾਜਪੁਰੇ। ਆ ਗਿਆ ਸੀ ਆਪਣਾ ਦੂਜਾ ਟਰੈਕਟਰ ਵੀ, ਉਹ ਚੱਲਦਾ ਸਾਹਮਣੇ ਟਮਾਟਰੀ। ਤੇ ਹੁਣ ਜੋੜ ਤੇ ਦੋਏ ਟਰੈਕਟਰ ਖੇਤ 'ਚ। ਤੇ ਰਹਿ ਗਿਆ ਬਸ 2 ਕਿੱਲੇ ਦਾ ਗੇੜ ਵਾਹੁਣ ਤੋਂ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਪੰਚਾਇਤੀ ਜ਼ਮੀਨ ਲਈ ਸੀ, ਉਹ ਵਾਹਾਂਗੇ ਜਾ ਕੇ। ਤੇ ਉਰੇ ਰਹਿੰਦੀਆਂ ਨੇ ਬਸ ਤਿੰਨ ਚਾਰ ਕੁ ਹਲਾਈਆਂ। ਕੰਮ ਕਾਰ ਚੱਲਦਾ ਵਧੀਆ, ਮੌਸਮ ਹੋ ਗਿਆ ਠੰਡਾ, ਦਿਨ 'ਚ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਤੇ ਫਿਰ ਵਾਹਿਆ ਨਹੀਂ ਜਾਂਦਾ ਗਰਮੀ 'ਚ, ਜਾਨੂੰ ਹੋਰ ਕੰਮ ਕਰ ਲਈਦੇ ਨੇ। ਤੇ ਵਾਹੀ ਬੂਹੀ ਕੱਦੂ ਆਪਾਂ ਆਪੇ ਕਰਦੇ ਆਂ, ਬਾਕੀ ਕੰਮ ਲੇਬਰ, ਵੱਟਾਂ ਲਾਉਣੀਆਂ ਜਿਹੜੀਆਂ ਜੀਰੀ ਦੀਆਂ, ਉਹ ਵੀ ਲੇਬਰੇ ਲਾਉਂਦੀ ਆ। ਟਰੈਕਟਰ ਦਾ ਕੰਮ ਸਾਰਾ ਆਪਾਂ ਆਪ ਕਰਦੇ ਆਂ ਤੇ ਨਾਲ ਵੱਟਾਂ ਵੁੱਟਾਂ ਵੀ ਲਵਾ ਦਈਦਾ ਨੇ ਜੇ ਕੰਮ ਅੜਦਾ ਦੀਂਹਦਾ ਏ। ਤੇ ਕੰਮ ਕਰੀਦਾ ਪੂਰਾ ਠੋਕ ਕੇ ਤੇ ਸ਼ੌਂਕ ਨਾਲ ਖੇਤੀ ਕਰੀਦੀ ਆ। ਚਾਹੇ ਟਾਈਮ ਜ਼ਿਆਦਾ ਲੱਗ ਜਾਵੇ, ਪਰ ਸ਼ੌਂਕ ਨਾਲ ਕਰੋ, ਕਾਹਲੀ ਨਾ ਕਰੋ ਕੰਮ 'ਚ, ਫੇਰ ਇਹ ਕਰਨ ਦਾ ਸਵਾਦ ਆ ਖੇਤੀ। ਤੇ ਸੁੱਕੇ ਖੇਤ ਕਰਕੇ ਗਰਦ ਬਹੁਤ ਜ਼ਿਆਦਾ ਉੱਡਦੀ ਆ।
ਸਵਰਾਜ ਮਗਰ ਨੇ 9-9 ਦੀ ਹੈਰੋਂ, ਇਹਦੇ ਮਗਰ ਹੈਗੀ ਆ 10-10 ਦੀ ਹੈਰੋਂ। ਤੇ ਕੇਰਾਂ ਹੋਰ ਵਾਹਾਂਗੇ, ਵਾਹ ਕੇ ਫਿਰ ਵੱਟਾਂ ਕੱਢ ਦਾਂਗੇ, ਫਿਰ ਪਾਣੀ ਪੂਣੀ ਛੱਡਦੇ ਆਂ। ਤਿੰਨ ਤਿੰਨ ਮੋਟਰਾਂ ਤੇ ਚਲਾ ਦੇਣੀਆਂ ਮੋਟਰਾਂ, ਪਾਣੀ ਛੱਡ ਦੇਣਾ ਤਿੰਨ ਮੋਟਰਾਂ ਤੇ। ਉਹ ਆਉਂਦਾ ਟਮਾਟਰੀ ਵੱਢਿਆ, ਪੂਰੀ ਖਿਚਾਈ ਆ ਇਹਦੀ 4x4 ਦੀ। ਬਾਕੀ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ।